ਮੰਗਰ ਮਾਹਿ ਸੁਹੰਦੀਆਂ, ਹਰ ਪਿਰ ਸੰਗ ਬੈਠੜੀਆ। ਤਿਨ ਕੀ ਸੋਭਾ ਕਿਆ ਗਣੀ, ਜੇ ਸਾਹਿਬ ਮੇਲੜੀਆ। ਤਨ ਮਨ ਮੌਲਿਆ ਰਾਮ ਸਿਉ, ਸੰਗ ਸਾਧ ਸਹੇਲੜੀਆ। ਸਾਧ ਜਨਾ ਤੇ ਬਾਹਰੀ, ਸੇ ਰੈਣ ਅਕੇਲੜੀਆ। ਤਿਨ ਦੁਖ ਨ ਕਬਹੁ ਉਤਰੈ, ਸੇ ਜਮ ਕੈ ਵਸ ਪੜੀਆ। ਜਿਨੀ ਰਾਵਿਆ ਪ੍ਰਭ ਆਪਣਾ, ਸੇ ਦਿਸਣ ਨਿਤ ਖੜੀਆ। ਰਤਨ ਜਵੇਹਰ ਲਾਲ ਹਰ, ਕੰਠ ਤਿਨਾ ਜੜੀਆ। ਨਾਨਕ ਬਾਂਛੈ ਧੂੜ ਤਿਨ, ਪ੍ਰਭ ਸਰਨੀ ਦਰ ਪੜੀਆ। ਮੰਗਰ ਪ੍ਰਭ ਆਰਾਧਣਾ, ਬਹੁੜ ਨਾ ਜਨਮੜੀਆ। ਗੁਰੂ ਪਿਆਰੀ, ਗੁਰੂ ਸਵਾਰੀ ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਸਜ ਬੈਠੀ ਸਾਧ ਸੰਗਤ ਜੀਓ, ਆਓ ਪਹਿਲਾਂ ਆਪਣੀ ਰਸਨਾ ਨੂੰ ਪਵਿੱਤਰ ਕਰੀਏ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਮੱਘਰ ਮਹੀਨੇ ਦੀ ਸੰਗਰਾਂਦ ਦਾ ਦਿਹਾੜਾ ਹੈ ਤੇ ਮੱਘਰ ਮਹੀਨੇ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ 12ਵਾਂ ਮਾਝ ਦੀ ਬਾਣੀ ਵਿੱਚ ਮੱਘਰ ਮਹੀਨੇ ਰਾਹੀਂ ਸਾਨੂੰ ਉਪਦੇਸ਼ ਕਰਦੇ ਨੇ ਕਿ ਮੱਘਰ ਮਾਹੇ ਸੁਹੰਦੀਆਂ, ਹਰ ਪਿਰ ਸੰਗ ਬੈਠੜੀਆਂ। ਉਹ ਜਿਹੜੀਆਂ ਰੂਹਾਂ ਹਰੀ ਪਰਮੇਸ਼ਰ ਦੇ ਨਾਲ ਮਿਲ ਕੇ ਬੈਠੀਆਂ ਨੇ, ਆਪ ਜੀ ਮੱਘਰ ਮਹੀਨੇ ਰਾਹੀਂ ਉਪਦੇਸ਼ ਕਰਦੇ ਨੇ ਕਿ ਬਹੁਤ ਸੋਹਣੀਆਂ ਲੱਗਦੀਆਂ ਨੇ, ਬੜੀਆਂ ਸੁਹੰਦੀਆਂ ਨੇ, ਸੋਹਣੀਆਂ ਲੱਗਦੀਆਂ, ਜਿਹੜੀਆਂ ਆਪਣੇ ਪ੍ਰਭੂ ਪਿਰ ਨਾਲ ਬੈਠੀਆਂ ਹੋਈਆਂ ਨੇ। ਤਿਨ ਕੀ ਸੋਭਾ ਕਿਆ ਗਣੀ ਜੇ ਸਾਹਿਬ ਮੇਲੜੀਆ। ਗੁਰੂ ਸਾਹਿਬ ਕਹਿੰਦੇ ਨੇ ਕਿ ਉਹਨਾਂ ਦੀ ਸੋਭਾ ਜਿਹੜੀ ਆ, ਉਹ ਗਿਣੀ ਨਹੀਂ ਜਾ ਸਕਦੀ, ਦੱਸੀ ਨਹੀਂ ਜਾ ਸਕਦੀ। ਜਿਹੜੀਆਂ ਜੀਵ ਇਸਤਰੀਆਂ ਉਸ ਸਾਹਿਬ ਨੂੰ, ਉਸ ਪ੍ਰਭੂ ਨੂੰ ਮਿਲ ਗਈਆਂ ਹਨ। ਤਨ ਮਨ ਮੌਲਿਆ ਰਾਮ ਸਿਉ, ਸੰਗ ਸਾਧ ਸਹੇਲੜੀਆ। ਸਾਧਾਂ ਰੂਪੀ ਸਹੇਲੀਆਂ ਦੇ ਨਾਲ ਮਿਲ ਕੇ ਜਿਹੜੀਆਂ ਉਸ ਪ੍ਰਭੂ ਨੂੰ ਪਾ ਲੈਂਦੀਆਂ ਨੇ, ਤੇ ਉਹਨਾਂ ਦਾ ਤਨ ਤੇ ਮਨ ਹਮੇਸ਼ਾ ਹੀ ਖਿੜਿਆ ਰਹਿੰਦਾ। ਗੁਰੂ ਸਾਹਿਬ ਕਹਿੰਦੇ ਨੇ, ਸਾਧ ਜਨਾਂ ਤੇ ਬਾਹਰੀ ਸੇ ਰਹਿਣ ਅਕੇਲੜੀਆਂ। ਜਿਹੜੀਆਂ ਸਾਧ ਜਨ, ਜਿਹੜੇ ਸੱਜਣ ਪੁਰਸ਼ਾਂ, ਮਹਾਂਪੁਰਸ਼ਾਂ ਤੋਂ ਅਲੱਗਾ ਰਹਿੰਦੀਆਂ ਨੇ, ਜਿਹੜੀਆਂ ਕੋਈ ਸੰਗਤ ਨਹੀਂ ਕਰਦੀਆਂ ਗੁਰੂ ਦੀ,
ਜਿਹੜੀਆਂ ਕਿਸੇ ਗੁਰੂ ਦੀ ਸੰਗਤ ਨਹੀਂ ਕਰਦੀਆਂ, ਮਹਾਂਪੁਰਸ਼ਾਂ ਦੀ ਸੰਗਤ ਨਹੀਂ ਕਰਦੀਆਂ, ਉਹ ਫਿਰ ਇਕੱਲੀਆਂ ਹੀ ਰਹਿੰਦੀਆਂ ਨੇ। ਉਹ ਦੁਨੀਆ, ਉਹ ਚੰਗੀਆਂ ਰੂਹਾਂ ਤੋਂ ਵੱਖਰੀਆਂ ਹੋ ਜਾਂਦੀਆਂ ਨੇ ਤੇ ਉਹਨਾਂ ਦਾ ਕੋਈ ਸਾਥ ਨਹੀਂ ਕਰਦਾ। ਤਿਨ ਦੁੱਖ ਨਾ ਕਬਹੂੰ ਉਤਰੈ, ਸੇ ਜਮ ਕੈ ਵਸ ਪੜੀਆਂ। ਉਹ ਰੂਹਾਂ ਜਿਹੜੀਆਂ ਪ੍ਰਭੂ ਤੋਂ ਬੇਮੁਖ ਹੋ ਜਾਂਦੀਆਂ ਨੇ ਤੇ ਉਹਨਾਂ ਦੇ ਦੁੱਖ ਕਦੀ ਵੀ ਨਹੀਂ ਉਤਰਦੇ, ਹਮੇਸ਼ਾ ਉਹਨਾਂ ਨੂੰ ਦੁੱਖ ਲੱਗੇ ਹੀ ਰਹਿੰਦੇ ਨੇ ਤੇ ਉਹ ਅਖੀਰ ਉਹ ਜਮਾਂ ਦੇ ਵੱਸ ਪੈ ਜਾਂਦੀਆਂ। ਜਿਹੜੀਆਂ ਰੂਹਾਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਨਾਲ ਜਿਹੜੇ ਕਰਮ ਕਰਦੀਆਂ ਨੇ, ਉਹਨਾਂ ਤੋਂ ਦੁੱਖ ਮਿਲਦਾ ਤੇ ਹਮੇਸ਼ਾ ਜਮਾਂ ਦੇ ਵੱਸ ਪਈਆਂ ਰਹਿੰਦੀਆਂ। ਜਿਨੀ ਰਾਵਿਆ ਪ੍ਰਭ ਆਪਣਾ, ਸੇ ਦਿਸਣ ਨਿਤ ਖੜੀਆ। ਜਿਨ੍ਹਾਂ ਨੇ ਉਸ ਆਪਣੇ ਪ੍ਰਭੂ ਨੂੰ ਯਾਦ ਕੀਤਾ ਹੈ, ਪ੍ਰਭੂ ਦਾ ਸੰਗ ਕੀਤਾ ਹੈ, ਤੇ ਉਹ ਹੀ ਉਸ ਦੇ ਦਵਾਰ ਤੇ ਹਮੇਸ਼ਾ ਖੜੀਆਂ ਦਿਖਦੀਆਂ ਹਨ।
ਸਦਾ ਹਾਜ਼ਰ ਨਾਜ਼ਰ ਰਹਿੰਦੀਆਂ ਹਨ। ਰਤਨ ਜਵੇਹਰ ਲਾਲ ਹਰ ਕੰਠ ਤਿਨ੍ਹਾਂ ਜੜੀਆ। ਤੇ ਉਸ ਪ੍ਰਭੂ ਨੇ ਉਹਨਾਂ ਦੇ ਗਲਾਂ ਦੇ ਵਿੱਚ ਜਵਾਹਰ, ਲਾਲ ਤੇ ਹੋਰ ਕਈ ਤਰ੍ਹਾਂ ਦੇ ਕੀਮਤੀ ਪੱਥਰਾਂ ਦੇ ਰਤਨ ਉਹਨਾਂ ਦੇ ਗਲ ਵਿੱਚ ਜੜ ਦਿੱਤੇ ਹਨ, ਪਾ ਦਿੱਤੇ ਹਨ। ਯਾਨੀ ਕਿ ਰਤਨ ਜਵੇਹਰਾਂ ਦੇ ਵਾਂਗੂੰ ਸਦਗੁਣ ਉਹਨਾਂ ਦੇ ਅੰਦਰ, ਉਹਨਾਂ ਦੇ ਗਲਾਂ ਦੇ ਵਿੱਚ ਪਾ ਦਿੱਤੇ ਹਨ।
ਨਾਨਕ ਬਾਛੈ ਧੂੜ ਤਿਨ, ਪ੍ਰਭ ਸਰਨੀ ਦਰ ਪੜੀਆ।
ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਪੰਜਵੇਂ ਨਾਨਕ,
ਕਿ ਆਪ ਜੀ ਫਰਮਾਉਂਦੇ ਨੇ
ਕਿ ਮੈਂ ਉਹਨਾਂ ਦੀ ਧੂੜ ਲੋਚਦਾ ਹਾਂ, ਧੂੜ ਚਾਹੁੰਦਾ ਹਾਂ, ਜਿਹੜੀਆਂ ਉਸ ਪ੍ਰਭੂ ਦੇ ਦਰ ਤੇ ਉਹਦੀ ਸ਼ਰਨ ਪਈਆਂ ਨੇ, ਜਿਹੜੀਆਂ ਰੂਹਾਂ ਉਸ ਪ੍ਰਭੂ ਦੇ ਸਰਨੀ ਪਈਆਂ ਵਾ, ਦਰ ਪਈਆਂ ਨਾ ਆਸਰੇ ਤੇ, ਜਿਨ੍ਹਾਂ ਨੇ ਉਸ ਪ੍ਰਭੂ ਦਾ ਆਸਰਾ ਲਿਆ ਹੈ, ਮੈਂ ਉਹਨਾਂ ਦੀ ਧੂੜ ਚਾਹੁੰਦਾ ਹਾਂ। ਉਹਨਾਂ ਦੇ ਪੈਰਾਂ ਦੀ ਧੂੜ ਮੈਂ ਆਪਣੇ ਮੱਥੇ ਤੇ ਲਾਉਣੀ ਚਾਹੁੰਦਾ ਹਾਂ।
ਮੰਗਰ ਪ੍ਰਭ ਆਰਾਧਣਾ, ਬਹੁੜ ਨ ਜਨਮੜੀਆ।
ਆਪ ਜੀ ਮੱਘਰ ਮਹੀਨੇ ਰਾਹੀਂ ਉਪਦੇਸ਼ ਕਰਦੇ ਨੇ। ਉਸ ਪ੍ਰਭੂ ਨੂੰ ਅਰਾਧਿਆਂ, ਉਹਦੇ ਜਾਪ ਕੀਤਿਆਂ, ਉਹਦੀ ਅਰਾਧਨਾ ਕੀਤਿਆਂ ਤੇ ਦੁਬਾਰਾ ਫਿਰ ਜਨਮਾਂ ਦੇ ਵਿੱਚ ਨਹੀਂ ਆਉਣਾ ਪੈਂਦਾ। ਇਹ ਜਿਹੜੀ 84 ਲੱਖ ਸਾਨੂੰ ਜੂਨ ਭੋਗਣੀ ਪੈਂਦੀ ਹੈ, ਕਦੀ ਜਾਨਵਰਾਂ ਦੀ, ਕਦੀ ਪੰਛੀਆਂ ਦੀ, ਕਦੀ ਕੀੜਿਆਂ ਮਕੌੜਿਆਂ ਦੀ, ਤੇ ਅਖੀਰ ਇਹ ਮਨੁੱਖਾ ਦੇਹੀ ਮਿਲਦੀ ਹੈ। ਕਰੋੜਾਂ ਸਾਲ ਇਹਦੇ ਵਿੱਚ ਬੰਦਾ ਤੁਰਿਆ ਫਿਰਦਾ ਰਹਿੰਦਾ ਹੈ, ਪਰ ਕਰੋੜਾਂ ਸਾਲ ਤੁਰ ਫਿਰ ਕੇ ਵੀ ਜੇ ਅਸੀਂ ਉਹ ਪ੍ਰਭੂ ਦਾ ਆਰਾਧਨਾ ਨਹੀਂ ਕੀਤੀ, ਤੇ ਫਿਰ ਸਾਨੂੰ ਇਹਨਾਂ ਜੂਨਾਂ ਵਿੱਚ ਪੈਣਾ ਪਵੇਗਾ। ਤੇ ਜੇ ਅਸੀਂ ਉਹ ਪ੍ਰਭੂ ਦਾ ਲੜ ਫੜ ਲਿਆ, ਉਹਦੀ ਆਰਾਧਨਾ ਕੀਤੀ, ਤਾਂ ਸਾਨੂੰ ਇਹਨਾਂ ਜੂਨਾਂ ਦੇ ਵਿੱਚ ਬਾਰ-ਬਾਰ ਨਹੀਂ ਭਟਕਣਾ ਪਵੇਗਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।